ਹਾਂਜੀ ਹਲੋ ਕੀ ਹਾਲ ਆ ਬੋਲੇ ਠੀਕ ਹੈ ਕਾਹਨ ਜੀ ਮੈਂ ਲੋਕੜੋ ਬੋਲਦਾ ਰਵੀਰ ਸਿੰਘ ਅੱਛਾ ਅੱਛਾ ਉਹ ਹਾਂ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈਗਾ ਪਾਪੇ ਦਾ ਹਾਂ ਉਹ ਤਾਂ ਉੱਥੇ ਗਿਆ ਪਾਪੇ ਦਾ ਮੇਰੇ ਪਾਪੇ ਨੇ ਜਿਹੜੇ ਸੀ ਜਾਤੀ ਐਸੀ ਦਾ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਹੈਲੋ ਤੇ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਪੱਕ ਗਿਆ ਪੱਕ ਨੇ ਸਰਟੀਫਿ ਪੱਕ ਨੇ ਭਰਾਇਆ ਵੀ ਕਿਸੇ ਸਾਥੀ ਕੋਲ ਉਹ ਤੇਰੇ ਪਾਪੇ ਦਾ ਜਾਤੀ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈ ਹੈਲੋ ਹੈਲੋ ਉਹ ਪਾਪੇ ਦਾ ਜਾਤੀ ਜਾਤੀ ਸਰਟੀਫਿਕੇਟ ਪੁੱਛਣਾ ਸੀ ਜੀ ਬਣਿਆ ਹੋਇਆ ਹੈਗਾ ਕੌਣ ਬੋਲਦਾ ਜੀ ਮੈਂ ਲੋਹੜਾ ਬੋਲਦਾ ਬਲਵੀਰ ਸਿੰਘ ਹੈਲੋ ਹੈਲੋ ਬਹੁਤ ਜ਼ਿਆਦਾ ਕਰੀ ਹੈ ਹੈਲੋ ਉਹ ਕੋਹ ਦਾ ਕਾਤਾ ਕਣ ਗਣ ਨਹੀਂ ਜਦਾ ਨਹੀਂ ਹਾਂ ਤੇ ਉਹਨੇ ਜਾ ਪੇਵਾ ਨਹੀਂ ਜਾਂਦਾ ਪਹਿਨਾ ਆ ਗਿਆ ਜੀ ਪਾਪਾ ਆਣਾ ਬੋਲਦੇ ਸੀ ਹਾਂ ਤੇ ਅੱਜ ਹਲੋ ਅਧਿਕਰ ਤੋਂ ਬੋਲਦੇ ਹਲੋ ਘਰ ਤੋਂ ਹੀ ਬੋਲਦਾ ਹਾਂ ਕਿੱਥੋਂ ਬਾਦਲ ਜੀ ਲੋਗੜਾ ਅੱਛਾ ਬਾਈ ਸਾਥਰੀ ਆਰਾ ਸਾਥਰੀ ਗੱਲ ਹੁਣ ਸੁਣਿਆ ਨਾ ਮੈਂ ਕੋਲੋਂ ਦਾ ਬੋਲਦਾ ਹਾਂ ਮੈਂ ਤਾਂ ਤੇਰੀ ਬਾਤ ਹੀ ਨਹੀਂ ਪਸਾਣਾਈ ਬਈ ਹੁਣ ਠੀਕ ਆ ਨਹੀਂ ਆਈ ਬਾਤ ਪਾਪੇ ਦਾ ਜਾਤੀ ਛਾਤੀ ਬਣਿਆ ਕਿਵੇਂ ਨਾਲ ਆ ਫੋਨ ਉਹ ਪਾਪੇ ਦਾ ਜਾਤੀ ਛਾਤੀ ਵਾਲੇ ਪੁੱਛਦਾ ਮੈਂ ਤਾਂ ਕਿਵੇਂ ਨਾਲ ਆ ਫੋਨ ਦੱਸ ਠੀਕ ਆ ਪਾਪੇ ਦਾ ਪੁੱਛਾ ਤੂੰ ਤਾਂ ਨਹੀਂ ਆ ਗਿਆ ਆਪਣਾ ਬੀਬੀ ਕਰਕੇ ਉਹ ਬੀਬੀ ਕਰਕੇ ਗਿਆ ਹੂੰ ਪਤਾ ਤਾਂ ਹੋਊਗਾ ਵੀ ਜਾਤੀ ਛਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ ਐ ਤਾਂ ਪਤਾ ਵੀ ਡਿਊਟੀ ਕਰੀ ਹੋਣੀ ਮੀਟ ਕੀ ਦਾ ਆਪਣੀ ਜਿੰਦਰ ਦਾ ਉਹ ਪਾਪੇ ਦਾ ਉਹ ਹਰੀ ਗਾਲ ਫਰੀ ਸ਼ੋਂਗਾ ਪਾਪੇ ਦਾ ਪਾਪਰੇ ਦਾਤੀ ਚੱਟ ਬਣਿਆ ਹੋਇਆ ਪਾਪੇ ਦਾ ਜਾਤੀ ਜਾਤੀ ਸਾਤੀ ਬਣਿਆ ਹੋਇਆ ਉਹਦਾ ਪੱਖੋ ਭਾਗ ਤੇ ਗਿਆ ਤੇ ਬਹੁ ਮਰ ਗਈ ਕੋਈ ਉਹ ਗੱਪਾ ਸਾਨੂੰ ਉਹ ਮੈਂ ਜਾਤੀ ਜਾਤੀ ਵੀ ਗਿਆ ਤੇਰਾ ਜਾਤੀ ਹੀੜੇ ਬਣਿਆ ਹੋਇਆ ਤੇ ਦਾ ਪਾਪਾ ਕਰੇ ਹੁੰਦਾ ਫਿਰ ਤਾਂ ਪਤਾ ਲੱਗਦਾ ਇੰਨਾ ਖਾਦੂ ਨਹੀਂ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ ਆ ਭੋਲੇ ਨਾਲ ਭੋਲੇ ਦਾ ਬਣਿਆ ਹੋਇਆ ਤੇਰਾ ਬਣਿਆ ਹੋਇਆ ਤੇਰਾ ਬਣਿਆ ਵੇ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ ਨਾ ਇਹ ਕਹਿੰਦਾ ਮੈਂ ਤਾਂ ਬਣਾਉਣ ਜਾਂਦੀ ਹੇਟ ਫਿਰ ਕਿੰਨੇ ਲੋੜਾਂ ਵੀ ਫਿਰ ਜਾਂਦਾ ਵਾ ਵਾ ਤਾਂ ਬਿਗੁਰਿਆ ਕਹਿੰਦਾ ਜਾਂਦੀ ਜਾਂਦੀ ਬੁਣਣਾ ਹੁਣਾ ਨਾ ਹਲਾ ਕੱਲ ਕਰ ਲੈ ਨਾ ਜੀ ਦੇਖੋ ਅੰਦਰ ਕੰਮ ਹੀ ਨਹੀਂ ਆਉਂਦੀ ਇਹ ਬਹੁਤ ਮੁਸੀਬਤ ਨਾ ਕੰਮ ਹੀ ਨਹੀਂ ਆਉਂਦੀ ਤੈਨੂੰ ਹਲੋ ਹਲੋ ਹਾਂ ਬਰਵੀਰ ਸਾਂ ਹਾਂ ਬਰਵੀਰ ਸਾਂ ਹਾਂ ਹਾਂ ਕਿ ਮੈਂ ਆ ਠੀਕ ਹਾਂ ਤੁਸੀਂ ਉਹ ਠੀਕ ਆ ਤੇ ਮੈਨੂੰ ਪਾਪੇ ਦਾ ਜਾਤੀ ਛੱਡੀ ਹੋਏ ਮੇਰੇ ਘਰੇ ਬੰਦੇ ਬੈਠੇ ਨੇ ਉਹਨਾਂ ਨੂੰ ਗਰਦਸ਼ਨੀਆ ਵਿਚਾਰੇ ਉਹਨੇ ਮੋੜ ਦਾਂਗਾ ਸਾਥੀ ਬਿੜੇ ਕੋ ਤਖੋ ਬਲਾਂ ਨੂੰ ਗਏ ਹੋਏ ਨੇ ਐਨੀ ਗੱਦ ਗਏ ਕੋ ਬਲਾਂ ਨੂੰ ਗਏ ਹੋਏ ਨੇ ਜਿਹਦਾ ਬਣਿਆ ਤਾਂ ਦਾ ਉਹ ਨਹੀਂ ਬਣਿਆ ਤਾਂ ਦੱਸ ਦੋ ਅੱਖੋ ਬਣਨ ਗਏ ਹੋਇਆ ਹੱਥ ਨੂੰ ਮੋੜਨਗੇ ਉਹ ਤੁਛ ਨੂੰ ਹੁਣ ਤੋਂ ਪਤਾ ਹੀ ਹੋਊ ਕਿ ਪਾਪੇ ਦਾ ਜਾਤੀ ਛੱਡੀ ਬੜਾ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾ ਜਾਤੀ ਛੱਡੀ ਬਿੜੇ ਦੂਰੇ ਬਣਨਾ ਹਾਂ ਮੈਂ ਤਾਂ ਪਤਾ ਨਹੀਂ ਪਤਾ ਕੋਰੇ ਨੂੰ ਪਤਾ ਹੀ ਹੋਊਗਾ ਫਿਰ ਦੇਖ ਦੇਖਿਆ ਨੇ ਭੋਲੇ ਨੂੰ ਪਤਾ ਹੈਗਾ ਪਰ ਮੇਰੇ ਨਾਲ ਨਹੀਂ ਬਜਿਆ ਪਰ ਮੈਨੂੰ ਸੁਣ ਕੇ ਕਹਿਣਾ ਫਿਰ ਆਏ ਕਿ ਬਾਹਲੇ ਨਹੀਂ ਹੋਈ ਹੋਈ ਕਿਛੇ ਤਾਂ ਬਾਹਲੇ ਨਹੀਂ ਆ ਇਹਨਾਂ ਨੇ ਵਿਚਾਰੇ ਨੇ ਮੋੜਨਾ ਤੁਸੀਂ ਹੋਈ ਭਾਅ ਦੇ ਫਿਰੋਗੇ ਇਹ ਡਿਊਟੀ ਮੈਨ ਬੰਦੇ ਬੈਠੇ ਨੇ ਉਹਨਾਂ ਨੇ ਵਿਚਾਰੇ ਨੇ ਵਾਪਸ ਰਿਪੋਰਟਾਂ ਦੇਣੀਆਂ ਨੇ ਤੁਸੀਂ ਭਾਅ ਦੇ ਫਿਰੋਗੇ ਜਾਤੀ ਨਾ ਕੋਈ ਤੇ ਨਹੀਂ ਯਾ ਤੇ ਉਹ ਬਥੇਆ ਉਹ ਤਾਂ ਬੀਪੋ ਨਾਦਾ ਹੁਣ ਭੋਲੇ ਨੂੰ ਪਤਾ ਹੋਵੇ ਆਇ ਤੇ ਦੱਸ ਦਾਂਗੇ ਆ ਭੋਦਾ ਹੁਣ ਬੋਲਦਾ ਤਾਂ ਠੀਕਾ ਔਰ ਆਹਣ ਭੋਦਾ ਬੋਲਦਾ ਨਹੀਂ ਜੀਆ ਉਹ ਰਾਹੀ ਨਹੀਂ ਕਰੇ ਆ ਬੋਦਾ ਤਾਂ ਠੀਕਾ ਹੁਣ ਚਲੋ ਗੱਲ ਤਾਂ ਪਹਿਲਾਂ ਬੋਲਣੀ ਕਰੀਏ ਮੈਂਨੂੰ ਉਹ ਆਪ ਕੋਲ ਰਾਮ ਨਹੀਂ ਹੋ ਵੀ ਹੈ ਦਾ ਪੱਕਾ ਭੋਤ ਤੇ ਆ ਪਾਪਾ ਏਹ ਗੱਲ ਦੇ ਕਿਉਂ ਗੱਲ ਕਰਕੇ ਹਟਿਆ ਉਹ ਗਾਡੋ ਮੇਰਾ ਕਰਕੇ ਰੜਿਆ ਉਹ ਕੋਲਾਬ ਨਹੀਂ ਕਰਦਾ ਇਹ ਮੈਂ ਝੂਠ ਬੋਲੀ ਜਾਨੇ ਪਾ ਕੇ ਗੱਤਰ ਇਹਨਾਂ ਨੇ ਭਰੇ ਗਏ ਪਾਉਣ ਦਾ ਹੁਣ ਦੋਲੇ ਮੈਨੂੰ ਜੀਜਾ ਜੀ ਕੇ ਅਸਥਰੀ ਗਾਲ ਉਹ ਬਾਈ ਉਹ ਕਰ ਘੰਟਾ ਪਤਾ ਨਹੀਂ ਇਹ ਕਿਹਨਾਂ ਇੱਕ ਵੀ ਨਹੀਂ ਚਲ ਠੀਕ ਹੈ ਜੀ ਆ ਲੈ ਬਾਈ ਜਾਨੇ ਜਰੂਰੀ ਮੈਨੂੰ ਵੀ ਨਹੀਂ ਪਤਾ ਵੀ ਵੀ ਜਹੁੰਦਾ ਜੇ ਕੋਈ ਨਹੀਂ ਕੋਈ